HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ preet grewal ਤੇ ਅਸੀਂ ਇੱਕ ਵਾਰ ਫਿਰ ਤੋਂ ਲੈ ਕੇ ਹਾਜ਼ਰ ਹਾਂ ਪੰਜਾਬ ਦੇ ਭਖਦੇ ਹੋਏ ਮਸਲਿਆਂ ਦਾ ਇੱਕ ਨਵਾਂ episode. ਸੋ ਅੱਜ ਦੇ ਇਸ episode ਵਿੱਚ ਮੇਰੇ ਨਾਲ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ chetan kashyap, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਚੇਤਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੇਤਨ ਜੀ, ਪੰਜਾਬ ਦੇ ਭੱਖਦੇ ਮਸਲਿਆਂ ਦੇ ਉੱਪਰ ਆਪਾਂ ਗੱਲ ਕਰ ਰਹੇ ਹਾਂ। ਪੰਜਾਬੀ ਮੀਡੀਆ ਦੀ ਗੱਲ ਕਰੀਏ ਤਾਂ ਪੰਜਾਬੀ ਮੀਡੀਆ ਪਹਿਲਾਂ ਹੀ ਪੰਜਾਬ ਦੇ ਲੋਕਾਂ ਦੇ ਮਨਾਂ ਤੋਂ ਉਤਰਦਾ ਜਾ ਰਿਹਾ, ਤੇ ਦੂਸਰੇ ਪਾਸੇ ਜੇ ਆਪਾਂ ਪੰਜਾਬ ਦੇ ਵੱਡੇ ਅਦਾਰਿਆਂ ਦੀ ਗੱਲ ਕਰੀਏ ਤਾਂ ਬੀਤੇ 4-5 ਦਿਨਾਂ ਤੋਂ ਲਗਾਤਾਰ kamal kaur ਦੀਆਂ ਵੀਡੀਓ ਚਲਾਈ ਜਾ ਰਹੇ ਨੇ, ਸੂਤਰਾਂ ਦੇ ਹਵਾਲੇ ਤੋਂ ਆਹ ਖਬਰ ਆ ਗਈ ਜਾਂ ਕਿਸੇ ਦਾ ਪੱਖ ਲੈ ਲਿਆ। ਕੀ ਹੋਰ ਕੋਈ ਮੁੱਦਾ ਨਹੀਂ ਬਚਿਆ ਜੀ ਪੰਜਾਬ ਦੇ ਵੱਡੇ ਅਦਾਰਿਆਂ ਤੋਂ ਜੀ?
ਦੇਖੋ ਪ੍ਰੀਤ ਜੀ, ਬਹੁਤ ਵਧੀਆ ਸਵਾਲ ਤੋਂ ਤੁਸੀਂ ਸ਼ੁਰੂਆਤ ਕੀਤੀ ਹੈ।
ਜੀ।
kamal kaur influencer ਸੀ ਜਿਹੜੀ, ਉਸ ਦਾ ਕਤਲ ਹੁੰਦਾ ਹੈ, ਦੋ ਨਿਹੰਗ ਨੌਜਵਾਨ ਗ੍ਰਿਫਤਾਰ ਵੀ ਕੀਤੇ ਜਾਂਦੇ ਨੇ।
ਜੀ।
ਇੱਕ ਜਿਹੜਾ ਤੀਸਰੇ ਨੂੰ ਨਾਮਜ਼ਦ ਕੀਤਾ ਗਿਆ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹ ਹੁਣ ਜਿਹੜੀਆਂ ਪੁਲਿਸ ਦੇ ਮੁਤਾਬਕ ਉਹ ਦੁਬਈ ਦੇ ਵਿੱਚ ਪਹੁੰਚ ਚੁੱਕਿਆ।
ਬਿਲਕੁਲ।
ਤੇ ਜਿਹੜੇ ਤੁਸੀਂ ਵੱਡੇ ਮੀਡੀਆ ਅਦਾਰਿਆਂ ਦੀ ਗੱਲ ਕੀਤੀ ਹੈ ਪੰਜਾਬੀ ਮੀਡੀਆ ਦੀ, ਤਾਂ ਪੰਜਾਬੀ ਸਾਰੇ ਪੰਜਾਬੀ ਮੀਡੀਆ ਤੋਂ ਲੋਕਾਂ ਦਾ ਵਿਸ਼ਵਾਸ ਨਹੀਂ ਉੱਠਿਆ ਜੀ। ਜਿਹੜੇ ਚੰਦ ਕੁ ਅਦਾਰੇ ਨੇ, ਤੇ ਜਿਹੜੇ ਇੱਕਾ ਦੁੱਕਾ ਅਦਾਰੇ ਨੇ, ਤਿੰਨ ਚਾਰ ਜਿਹੜੇ ਮੁੱਖ ਅਦਾਰੇ ਨੇ ਪੰਜਾਬ ਦੇ ਵੱਡੇ ਧੁਰੇ ਨੇ, ਚੈਨਲ ਨੇ, ਉਹਨਾਂ ਤੋਂ 4-5 ਦਿਨ ਹੋ ਗਏ ਇੱਕੋ ਹੀ ਵਿਸ਼ਾ ਹੈ ਜੀ, kamal kaur, kamal kaur ਤੇ kamal kaur.
ਬਿਲਕੁਲ।
kamal kaur ਤੋਂ ਹਟਦੇ ਆ ਤਾਂ deepika luthra ਦੁਆਲੇ ਹੋ ਜਾਂਦੇ ਆ, deepika luthra ਤੋਂ ਹਟਦੇ ਆ ਤਾਂ ਪ੍ਰੀਤ ਜੱਟੀ ਦੁਆਲੇ ਹੋ ਜਾਂਦੇ ਆ, ਉਸ ਤੋਂ ਹਟਦੇ ਆ ਤਾਂ ਉਹਨਾਂ ਨੂੰ ਕੋਈ ਨਾ ਕੋਈ ਨਵਾਂ influencer ਲੱਭ ਜਾਂਦਾ ਜੀ ਕਿ ਉਹਨੂੰ ਧਮਕੀ ਆ ਗਈ, ਉਹਨੂੰ ਧਮਕੀ ਆ ਗਈ।
ਬਿਲਕੁਲ।
ਮਤਲਬ ਕਿ ਪੰਜਾਬ ਦੇ ਵਿੱਚ ਅੱਜ ਕੋਈ ਮੁੱਦਾ ਹੋਰ ਰਿਹਾ ਹੀ ਨਹੀਂ।
ਜੀ।
ਆਪਾਂ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਦੀ ਗੱਲ ਕਰ ਲਈਏ, ਅਸੀਂ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦੀ ਗੱਲ ਕਰ ਲਈਏ, ਅਸੀਂ ਨਸ਼ਾਖੋਰੀ ਦੀ ਗੱਲ ਕਰ ਲਈਏ, ਅਸੀਂ ਜਿਹੜੀਆਂ ਲੁੱਟ ਖੋਹ ਦੀਆਂ ਘਟਨਾਵਾਂ ਹੋ ਰਹੀਆਂ ਨੇ ਉਸ ਦੀ ਗੱਲ ਕਰ ਲਈਏ।
ਜੀ।
ਦੇਖੋ, ਇਹ ਉਹ ਅਦਾਰੇ ਆ ਜਿਹੜੇ ਸਰਕਾਰ ਪੱਖੀ ਨੇ, ਇਹ ਉਹ ਅਦਾਰੇ ਇਹਨਾਂ ਖਬਰਾਂ ਨੂੰ ਪ੍ਰਮੁੱਖਤਾ ਦੇ ਨਾਲ ਨਸ਼ਰ ਕਰ ਰਹੇ ਨੇ।
ਜੀ।
ਇਹਨਾਂ ਅਦਾਰਿਆਂ, ਇਹ ਪਤਾ ਨਹੀਂ ਜਿਹੜੇ ਇਹਨਾਂ ਅਦਾਰਿਆਂ ਦੇ ਮਾਲਕ ਨੇ ਜਾਂ ਜਿਹੜੇ ਇਹਨਾਂ ਦੇ ਇਹ ਪੱਤਰਕਾਰ ਸਾਥੀ ਨੇ ਇਹਨਾਂ ਦੇ, ਉਹ ਪਤਾ ਨਹੀਂ ਸ਼ਾਇਦ ਉਹਨਾਂ ਦੀ ਅੱਖਾਂ ਦੇ ਵਿੱਚ ਮੋਤੀਆ ਉਤਰਿਆ, ਅੱਖੋਂ ਵਿਹੂਣੇ ਨੇ, ਘੱਟ ਦੀਦਾ, ਨਿਗਾਹ ਦੀ ਉਹਨਾਂ ਨੂੰ ਘਾਟ ਹੈ।
ਜੀ।
ਉਹਨਾਂ ਨੂੰ ਇਹ ਨਹੀਂ ਦਿਸ ਰਿਹਾ ਕਿ ਲੁਧਿਆਣੇ ਦੇ ਵਿੱਚ ਜਿੱਥੇ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਕਿ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਹੋਏ ਨੇ।
ਬਿਲਕੁਲ।
ਚਾਹੇ ਆਪਾਂ ਡਾਕਟਰਾਂ ਦੀ ਗੱਲ ਕਰ ਲਈਏ, ਅਸੀਂ ਠੇਕਾ ਮੁਲਾਜ਼ਮਾਂ ਦੀ ਗੱਲ ਕਰ ਲਈਏ, ਅਸੀਂ ਕਰੋਨਾ ਵਾਰੀਅਰਸ ਦੀ ਗੱਲ ਕਰ ਲਈਏ, ਤਾਂ ਇਹਨਾਂ ਤੋਂ ਇਲਾਵਾ ਅਨੇਕਾਂ ਹੀ ਇਸ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਜਥੇਬੰਦੀਆਂ ਨੇ, ਮੁਲਾਜ਼ਮ ਵਰਗ ਆ ਜਿਹੜਾ ਉੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰ ਰਿਹਾ।
ਜੀ।
ਪਰੰਤੂ ਬੜੇ ਦੁੱਖ ਦੀ ਗੱਲ ਹੈ ਕਿ ਇਹਨਾਂ ਚੈਨਲਾਂ ਨੂੰ kamal kaur ਤੋਂ ਵਿਹਲ ਨਹੀਂ ਮਿਲ ਰਿਹਾ। kamal kaur ਦਾ ਕਤਲ ਹੋਇਆ ਸੀ, ਕਿ kamal kaur ਦੇ ਕਤਲ ਤੋਂ ਪਹਿਲਾਂ ਉਸ ਦੇ ਨਾਲ ਜ਼ਬਰ ਜਨਾਹ ਹੋਇਆ ਸੀ, ਤੇ ਪੋਸਟਮਾਰਟਮ ਰਿਪੋਰਟ ਕੱਲ ਤੱਕ ਆ ਜਾਵੇਗੀ ਜਾਂ ਨਹੀਂ ਆਵੇਗੀ।
ਬਿਲਕੁਲ।
ਦੇਖੋ, ਪੰਜਾਬ ਦੇ ਵਿੱਚ ਇੱਕ ਮੁੱਖ ਵਿਸ਼ਾ ਹੀ ਰਹਿ ਗਿਆ ਜੀ kamal kaur ਦਾ।
ਜੀ ਬਿਲਕੁਲ।
ਕੀ ਦੇਣ ਸੀ ਉਹਦੀ ਪੰਜਾਬ ਨੂੰ? ਜਾਂ deepika luthra ਦੀ ਜਿਹੜੀ ਸਿਕਿਉਰਿਟੀ ਹੈ ਉਹ ਜੀ ਦੋ ਮੁਲਾਜ਼ਮਾਂ ਤੋਂ ਵਧਾ ਕੇ 6 ਮੁਲਾਜ਼ਮ ਕਰ ਦਿੱਤੀ ਹੈ, ਉਸ ਦੇ ਘਰ ਦੇ ਬਾਹਰ ਜਿਹੜੀ ਉਹ ਸਖਤ ਬੈਰੀਕੇਟਿੰਗ ਕਰ ਦਿੱਤੀ ਹੈ।
ਜੀ। ਜੀ।
deepika luthra ਕੌਣ ਹੈ ਯਾਰ ਉਹ?
ਮੈਂ ਇਸੇ ਸਵਾਲ ਤੇ ਆਉਣਾ ਚਾਹੁੰਦਾ ਸੀ ਚੇਤਨ ਜੀ ਕਿ ਆਪਾਂ ਲਾਸਟ ਟਾਈਮ episode ਕੀਤਾ ਸੀ, ਮੈਂ ਤੁਹਾਨੂੰ ਸਵਾਲ ਵੀ ਪੁੱਛਿਆ ਸੀ, ਤੁਸੀਂ ਕਿਹਾ ਕਿ ਬਹੁਤ ਵੱਡੀ ਕੋਈ ਉਹ ਕਿ ਸਮਾਜਿਕ ਆਗੂ ਹੈ ਜੀ ਕੋਈ, ਤੁਸੀਂ ਐਵੇਂ ਦਾ ਜਵਾਬ ਦਿੱਤਾ ਸੀ।
ਪਰ ਹੁਣ ਜਿਹੜੀ ਖਬਰ ਨਿਕਲ ਕੇ ਆ ਰਹੀ ਹੈ, 2 ਦਿਨ ਦੇ ਵਿੱਚ ਉਹਨਾਂ ਜੀ 6 ਗਨਮੈਨ ਦੇ ਦਿੱਤੇ ਗਏ, ਘਰ ਦੇ ਬਾਹਰ ਬੈਰੀਕੇਡਿੰਗ। ਕਿਵੇਂ ਦੇਖਦੇ ਹੋ ਪ੍ਰਸ਼ਾਸਨ ਦੇ ਇਸ ਫੈਸਲੇ ਨੂੰ ਜੀ?
ਪ੍ਰਸ਼ਾਸਨ ਨੂੰ ਮੈਂ ਤਾਂ ਬੇਨਤੀ ਕਰਾਂਗਾ, ਭਾਈ ਤੁਹਾਨੂੰ ਲੱਗਦਾ ਹੈ ਕਿ ਜ਼ਿਆਦਾ ਵਧੀਆ ਕੰਮ ਕਰਦੀ ਹੈ ਤਾਂ ਉਹਨੂੰ Z+ security ਜਿਹੜੀ ਦਿੱਤੀ ਜਾਵੇ, ਜਿਹੜੀ ਮੋਦੀ ਸਾਹਿਬ ਦੇ ਕੋਲ ਆ। ਕੀ ਪਤਾ ਉਹ ਕੁਝ ਸੁਧਾਰ ਕਰ ਦੇਵੇ ਉਹ ਫਿਰ। ਹੁਣ ਫਿਰ ਜੇ ਤਾਂ ਹੁਣ ਗਨਮੈਨ ਮਿਲ ਗਏ ਤਾਂ ਹੁਣ ਮਤਲਬ ਕਿ ਉਹ ਖੁੱਲ੍ਹ ਕੇ ਗੰਦ ਪਾ ਸਕਦੀ ਹੈ ਜਿਹੜਾ ਉਹ ਬੋਲਦੀ ਸੀਗੀ ਉਹ। ਮਾਫੀ ਚਾਹੁੰਦਾ, ਸਾਨੂੰ ਇਸ ਤਰ੍ਹਾਂ ਦੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ, ਗੁਰੇਜ਼ ਕਰਨਾ ਚਾਹੀਦਾ। ਪਰ ਹਾਲਾਤਾਂ ਨੂੰ ਅਸੀਂ ਭਾਂਪਦੇ ਹੋਏ ਜੇਕਰ ਗੱਲ ਕਰੀਏ, deepika luthra ਦੀ ਸ਼ਬਦਾਵਲੀ ਕੋਈ ਡਬਲ ਮੀਨਿੰਗ ਵਾਲੀ ਸ਼ਬਦਾਵਲੀ ਸੀ, ਕੋਈ ਬਹੁਤੀ ਵਧੀਆ ਸ਼ਬਦਾਵਲੀ ਨਹੀਂ ਸੀ। ਪਹਿਲਾਂ ਤੁਸੀਂ ਗੰਦ ਪਾਉਂਦੇ ਹੋ, ਪਹਿਲਾਂ ਤੁਸੀਂ ਬਕਦੇ ਹੋ, ਫਿਰ ਜਦੋਂ ਇੱਕ ਅੱਧਾ ਇਸ ਤਰ੍ਹਾਂ ਦਾ ਕਾਂਡ ਹੋ ਗਿਆ ਤਾਂ ਤੁਸੀਂ ਡਿਲੀਟ ਕਰ ਦਿੰਦੇ ਹੋ। ਕੱਲੀ deepika luthra ਨਹੀਂ, ਪ੍ਰੀਤ ਜੱਟੀ ਆ, ਉਸ ਤੋਂ ਇਲਾਵਾ ਇੱਕ ਉਹ ਪ੍ਰੋਡਿਊਸਰ ਸੀ DXX, ਇੱਕ ਉਹ ਪੇਂਡੂ ਬੁਆਏਜ਼ ਕੁਛ ਇਸ ਤਰ੍ਹਾਂ ਦਾ ਪੇਜ ਸੀਗਾ ਬਾਂਦਰਾ ਕਰਕੇ, ਉਸ ਤੋਂ ਇਲਾਵਾ ਇੱਕ ਉਹ ਸੰਘਾ ਸੁੰਘਾ ਸੀਗੀ, ਹੋਰ ਕੋਈ ਇੱਕ ਮੀਆਂ ਬੀਬੀ ਸੀਗੇ, ਬਹੁਤ ਗੰਦ ਪਾਉਂਦੇ ਸੀ, ਅਸੀਂ ਕਰ ਦਿੱਤੇ।
ਜੀ ਜੀ, ਹਾਂ ਹਾਂ, ਉਹਨਾਂ ਨੇ
ਇੱਕ ਨੂਰ ਦੀ ਮੰਮੀ ਅੱਜ ਕੱਲ੍ਹ ਬੜੀ ਫੇਮਸ ਹੋਈ, ਉਹ ਸਾਨੂੰ ਤਾਂ ਪਤਾ ਨਹੀਂ ਹੁਣੇ ਪਤਾ ਲੱਗਿਆ ਜੀ, ਉਹ ਵੀ ਇਹਨਾਂ ਅਦਾਰਿਆਂ ਦੀ ਬਦੌਲਤ। ਮਤਲਬ ਕਿ ਇਹਨਾਂ ਤੋਂ ਹੋਰ ਕੰਮ ਹੈ ਨਹੀਂ ਕੋਈ। deepika luthra ਦੀ ਗੱਲ ਕਰ ਲਈ, ਉਸਦੇ 6 ਗਨਮੈਨ ਕਰਤੇ, ਉਸਦੇ ਘਰ ਦੇ ਬਾਹਰ ਬੈਰੀਕੇਡਿੰਗ ਕਰਤੀ। ਮੈਂ ਤਾਂ ਕਹਿੰਦਾ ਉਹਨੂੰ ਜਿੱਦਾਂ ਹੁੰਦਾ ਨਾ, ਕਹਿੰਦਾ ਨੋ ਫਲਾਈਂਗ ਜ਼ੋਨ ਐਲਾਨ ਦਿੰਦੇ ਆ ਕਈ ਥਾਵਾਂ ਨੂੰ, ਜਦੋਂ ਕਿਤੇ ਕੋਈ ਮੁੱਖ ਮੰਤਰੀ ਨੇ ਰੈਲੀ, ਪ੍ਰਧਾਨ ਮੰਤਰੀ ਨੇ ਰੈਲੀ ਕਰਨੀ ਹੋਵੇ ਜਾਂ ਕਿਸੇ ਦੀ ਗੰਭੀਰਤਾ ਨੂੰ ਭਾਂਪਦੇ ਆ, ਮੈਂ ਤਾਂ ਉਹ ਕਹਿੰਦਾ ਕਿ ਉਹਦੇ ਘਰ ਤੋਂ ਜਿਹੜਾ ਰਾਹ ਜਾਂਦਾ ਉਹਨੂੰ ਨੋ ਵਹੀਕਲ ਜ਼ੋਨ ਵੀ ਐਲਾਨ ਦਿਓ। ਪ੍ਰਸ਼ਾਸਨ ਇੰਨਾ ਕਹਿਣਾ ਲੋਕਾਂ ਨੂੰ ਸਰਕਾਰਾਂ ਭੂਹੇ ਚੜਾ ਰਹੀਆਂ ਜੀ। ਤਾਂ ਬੜਾ ਇੱਕ ਇਹ ਹੈਰਾਨੀਜਨਕ ਹੋਣ ਦੇ ਨਾਲ ਨਾਲ ਬੇਹੱਦ ਸ਼ਰਮਨਾਕ ਕਾਰਾ ਵੀ ਹੈ, ਚਾਹੇ ਸਰਕਾਰ ਦਾ ਚਾਹੇ ਪ੍ਰਸ਼ਾਸਨ ਦਾ ਜੀ। ਇਹ
ਲੰਬੇ ਸਮੇਂ ਤੋਂ ਇੱਕ ਕਰਨਲ ਦੀ ਵਾਈਫ ਜਿਹਨਾਂ ਨਾਲ ਕਰਨਲ ਤੇ ਉਹਨਾਂ ਦੇ ਬੇਟੇ ਨਾਲ ਕੁੱਟਮਾਰ ਹੋਈ ਸੀ, ਉਹ ਪ੍ਰੋਟੈਸਟ ਕਰ ਰਿਹਾ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਤੇ ਦੂਏ ਦਿਨ ਇੱਧਰ ਗਨਮੈਨ ਮਿਲ ਜਾਂਦੇ ਨੇ।
ਦੇਖੋ, ਉਹ ਤਾਂ ਹੁਣ ਪਿੱਛੇ ਜੀ 2-3 ਦਿਨ ਪਹਿਲਾਂ ਸੀਨ ਰੀਕ੍ਰੀਏਟ ਕੀਤਾ ਗਿਆ ਉੱਥੇ, ਉਹ ਵੀ ਮੁੱਦਾ ਬਹੁਤ ਹਾਈਲਾਈਟ ਹੋਇਆ, ਮੀਡੀਆ ਨੇ ਚੱਕਿਆ। ਉਸ ਤੋਂ ਬਾਅਦ ਇਹ ਮੁੱਖ ਮੰਤਰੀ ਨੇ ਆਪਣੀ ਨੀਂਦ ਤਿਆਗੀ, ਉਸ ਤੋਂ ਬਾਅਦ ਹੋਰਨਾਂ ਅਧਿਕਾਰੀਆਂ ਨੇ ਆਪਣੀ ਨੀਂਦ ਤਿਆਗੀ। ਪਰ ਸਵਾਲ ਤਾਂ ਉਹੀ ਹੈ ਨਾ ਜੀ ਕਿ deepika luthra ਹੈ ਕੌਣ? ਜਿਹਨੂੰ ਤੁਸੀਂ 6 ਗਨਮੈਨ ਦੇ ਦਿੱਤੇ, ਉਹਨੂੰ ਵੀ ਮੁੱਖ ਮੰਤਰੀ ਦੀ ਘਰ ਵਾਲੀ ਵਾਂਗੂ 40 ਗਨਮੈਨ ਦੇ ਦਿਓ ਜੀ। ਜਿੱਥੇ ਉਹ ਜਾਵੇ ਪਹਿਲਾਂ ਸਕਿਉਰਟੀ ਲਾ ਦਿਆ ਕਰੋ, ਉੱਥੇ ਬੈਰੀਕੇਡਿੰਗ ਕਰ ਦਿਆ ਕਰੋ, ਉੱਥੇ ਧਾਰਾ 144 ਲਾ ਦਿਆ ਕਰੋ। ਪਤਾ ਨਹੀਂ ਯਾਰ ਕੀ ਸੋਚਦੇ ਕੀ ਨਹੀਂ, ਸਮਝ ਤੋਂ ਪਰੇ ਆ। ਮਤਲਬ ਕਿ ਜਿਹੜਾ ਕੁੱਲ ਮਿਲਾ ਕੇ ਇੱਕ ਸ਼ਰਮਨਾਕ ਆਲਮ ਹੈ ਜਿਹੜਾ ਸਰਕਾਰਾਂ ਦਾ ਪ੍ਰਸ਼ਾਸਨ ਦਾ ਚੱਲ ਰਿਹਾ, ਫੇਲੀਅਰ ਚੱਲ ਰਿਹਾ, ਮੈਂ ਤਾਂ ਇਹ ਕਹਾਂਗੇ ਸਿੱਧੇ ਤੌਰ ਤੇ ਜੀ।
ਜਿੱਥੇ ਮੈਂ ਅਗਲੇ ਵਿਸ਼ੇ ਵੱਲ ਆਉਣਾ ਚਾਹੁੰਦਾ, ਮਤਲਬ ਕਿ ਅਗਲੇ ਸਵਾਲ ਤੇ ਆਉਣਾ ਚਾਹੁੰਦਾ ਕਿ ਲੁਧਿਆਣੇ ਦੇ ਜੇ ਜਿਮਨੀ ਚੋਣਾਂ ਨੇ ਕੱਲ੍ਹ ਨੂੰ, ਅੱਜ ਚੋਣ ਪ੍ਰਚਾਰ ਬੰਦ ਹੋ ਗਿਆ, ਕੀ ਲੱਗਦਾ ਤੁਹਾਨੂੰ ਕਿ ਕੀ ਨਤੀਜੇ ਨਿਕਲਣਗੇ? ਕਿਉਂਕਿ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਇਸ ਟਾਈਮ ਲੁਧਿਆਣਾ ਦੇ ਵਿੱਚ, ਤੇ ਦੂਸਰੇ ਪਾਸੇ ਗੱਲ ਕਰੀਏ ਤਾਂ ਮੁਲਾਜ਼ਮ ਵੀ ਘੱਟ ਨਹੀਂ ਕਰਦੇ ਸਰਕਾਰ ਨੂੰ ਫੇਲ ਸਾਬਤ ਹੋਣ ਦੇ ਵਿੱਚ ਜੀ।
ਦੇਖੋ, 19 ਤਰੀਕ ਨੂੰ, ਕੱਲ੍ਹ 19 ਜੂਨ ਨੂੰ ਚੋਣਾਂ ਨੇ, ਲੁਧਿਆਣਾ ਦੇ ਵਿੱਚ ਪ੍ਰਚਾਰ ਥੰਮ ਚੁੱਕਿਆ ਤੇ 21 ਜੂਨ ਨੂੰ ਨਤੀਜੇ ਹੋਣਗੇ। ਮੇਰੇ ਕੋਲ ਆਗੂਆਂ ਦੇ ਨਾਲ ਗੱਲਬਾਤ ਵੀ ਹੋਈ ਆ, ਕਹਿੰਦੇ ਜੇ ਤਾਂ ਧੱਕਾ ਨਾ ਕਰੇ ਸਰਕਾਰ ਫੇਰ ਹੋ ਸਕਦਾ ਕਿ ਸਰਕਾਰ ਦੀ ਸੋਚ ਤੋਂ ਜਿਹੜੇ ਉਲਟ ਨਤੀਜੇ ਹੋਣਗੇ।
ਅੱਛਾ ਜੀ।
ਉਸ ਤੋਂ ਇਲਾਵਾ ਜਦੋਂ ਜਿਹਦੀ ਸਰਕਾਰ ਹੁੰਦੀ ਹੈ ਨਾ ਪ੍ਰੀਤ ਜੀ, ਮਾੜਾ ਮੋਟਾ ਤਾਂ ਧੱਕਾ ਫਿਰ ਉਹ ਕਰਦੇ ਹੀ ਆ ਜੀ।
ਬਿਲਕੁਲ।
ਕਿਉਂਕਿ ਚਾਹੇ ਕਾਂਗਰਸ ਦੀ ਰਹੀ ਹੋਵੇ, ਘੱਟ ਇਹਨਾਂ ਨੇ ਵੀ ਨਹੀਂ ਕੀਤੀ, ਅਕਾਲੀਆਂ ਬੀਜੇਪੀ ਦੀ ਰਹੀ ਹੋਵੇ, ਘੱਟ ਇਹਨਾਂ ਨੇ ਵੀ ਨਹੀਂ ਕੀਤੀ, ਤਾਂ ਹੁਣ ਝਾੜੂ ਵਾਲਿਆਂ ਨੂੰ ਮੌਕਾ ਮਿਲਿਆ, ਉਹ ਘੱਟ ਕਰਨਗੇ ਤੁਹਾਨੂੰ ਲੱਗਦਾ?
ਜੀ ਬਿਲਕੁਲ।
ਤੇ ਗੱਲਾਂ ਦੇਖੋ, ਹਾਥੀ ਦੇ ਦੰਦ ਦਿਖਾਉਣ ਦੇ ਹੋਰ ਤਾਂ ਕਹਿਣ ਦੀਆਂ ਗੱਲਾਂ ਜਿਹੜੀਆਂ ਹੋਰ ਹੁੰਦੀਆਂ ਨੇ। ਇਹੀ bhagwant maan ਕਹਿੰਦੇ ਹੁੰਦੇ ਸੀ 5 ਸਾਲ ਸਾਨੂੰ 5 ਸਾਲ ਦੇ ਦਿਓ ਤੇ ਮੁੜ ਕੇ ਅਸੀਂ ਵੋਟ ਮੰਗਣ ਨਹੀਂ ਆਵਾਂਗੇ, ਕੰਮਾਂ ਦੇ ਆਧਾਰ ਤੇ ਕੰਮ ਕਰਾਂਗੇ ਤਾਂ ਵੋਟ ਪਾ ਦਿਓ, ਨਹੀਂ ਤਾਂ ਰਹਿਣ ਦਿਓ ਅੱਜ bhagwant maan ਸਮੇਤ ਸਾਰਾ ਪੰਜਾਬ ਦੇ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕੋਈ ਗਲੀ ਵਾਲੇ ਵੀ ਪ੍ਰਧਾਨ ਜਿਹੜੇ ਥਾਪੇ ਹੋਆ, ਉਹ ਵੀ ਉੱਥੇ ਲੁਧਿਆਣੇ ਦੇ ਵਿੱਚ ਹੱਥ ਹੱਥ ਜੋੜ ਜੋੜ ਭੀਖ ਮੰਗਦੇ ਫਿਰਦੇ ਲੋਕਾਂ ਤੋਂ।
ਜੀ।
ਉਸ ਤੋਂ ਇਲਾਵਾ ਦਿੱਲੀ ਵਾਲੀ ਜਿਹੜੀ ਸਾਰੀ ਲੀਡਰਸ਼ਿਪ ਆ, ਉਹ ਲੁਧਿਆਣੇ ਦੇ ਵਿੱਚ ਆ ਕੇ ਬੈਠੀ ਹੋਈ ਆ। ਪਰ ਜਿਹੜੀ ਤੁੱਕੀ ਆ ਸਰਕਾਰ ਦੀ, ਉਹ ਮੁਲਾਜ਼ਮਾਂ ਨੇ ਜ਼ਰੂਰ ਕੱਢੀ ਆ। ਨਤੀਜੇ ਕੀ ਹੋਣਗੇ, ਜਿੱਤ ਹੋਵੇਗੀ ਹਾਰ ਹੋਵੇਗੀ ਸੰਜੀਵ ਅਰੋੜਾ ਦੀ ਉੱਥੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਪਰੰਤੂ ਨਤੀਜੇ ਕੋਈ ਬਹੁਤੇ ਵਧੀਆ ਨਹੀਂ ਹੋਣਗੇ। ਮੈਨੂੰ ਲੱਗਦਾ ਜਿਹੜੀ ਜਿੱਤ ਵੀ ਹੋਵੇਗੀ, ਜੋ ਸ਼ਾਇਦ ਉੱਥੋਂ ਦੇ ਹਾਲਾਤਾਂ ਨੂੰ ਅਸੀਂ ਦੇਖਦੇ ਹੋਏ ਮੈਂ ਗੱਲ ਕਰ ਰਿਹਾ, ਤੇ ਨਤੀਜੇ ਜੇਕਰ ਜਿੱਤਦੇ ਵੀ ਆ 4, 5, 7 ਹਜ਼ਾਰ ਵੋਟ ਦੀ ਲੀਡ ਦੇ ਨਾਲ ਸੰਜੀਵ ਅਰੋੜਾ, ਤਾਂ ਮੈਂ ਤਾਂ ਇਹੀ ਕਹਾਂਗਾ ਕਿ ਇਹਨੂੰ ਕੋਈ ਬਹੁਤੀ ਵੱਡੀ ਜਿੱਤ ਨਾ ਮੰਨਿਆ ਜਾਵੇ। ਸਰਕਾਰ ਦਾ ਸਾਰਾ ਜ਼ੋਰ ਲੱਗਿਆ ਹੋਵੇ ਤਾਂ 5-7 ਹਜ਼ਾਰ ਨਾਲ ਜੇਕਰ ਸਰਕਾਰ ਜਿੱਤਦੀ ਆ ਤਾਂ ਫਿਰ ਇਹਨੂੰ ਕੋਈ ਬਹੁਤੀ ਸੀਰੀਅਸਨੈਸ ਨਾਲ ਨਹੀਂ ਲਿਆ ਜਾ ਸਕਦਾ।
ਪਰ ਚੇਤਨ ਜੀ, ਇੱਕ ਸਵਾਲ ਇਹ ਵੀ ਹੈ ਕਿ ਲੁਧਿਆਣੇ ਦੇ ਵਿੱਚ ਇਦਾਂ ਦਾ ਕੀ ਹੈ ਕਿ ਪੂਰੀ ਆਮ ਆਦਮੀ ਪਾਰਟੀ ਦਾ ਜ਼ੋਰ ਲੱਗਾ ਕਿ ਲੁਧਿਆਣੇ ਤੋਂ ਜਿੱਤਣਾ ਹੀ ਜਿੱਤਣਾ, ਕੀ ਖਾਸ ਹੈ ਲੁਧਿਆਣੇ?
ਪਹਿਲਾਂ ਇੱਦਾਂ ਜਦੋਂ ਜਲੰਧਰ election ਸੀਗੇ, ਜ਼ਿਮਨੀ ਚੋਣ ਸੀਗੀ, ਉੱਥੇ ਮੁੱਖ ਮੰਤਰੀ ਸਾਹਿਬ ਨੇ ਕੋਠੀ ਵੀ ਖਰੀਦ ਲਈ ਸੀਗੀ।
ਬਿਲਕੁਲ।
ਮੁੱਖ ਮੰਤਰੀ ਦਾ ਫਿਰ ਉਹ ਕਹਿੰਦੇ ਹੁੰਦੇ ਨਾ ਇੱਜ਼ਤ ਦਾ ਸਵਾਲ ਆ। ਕੰਮ ਹੁਣ ਕਿੰਨੇ ਕੁ ਹੋਏ ਹੋਆ ਪੰਜਾਬ ਦੇ ਵਿੱਚ, ਲੋਕ ਕਿੰਨੇ ਕੁ ਖੁਸ਼ ਨੇ, ਮੈਨੂੰ ਲੱਗਦਾ ਕਿ ਬੋਲ ਕੇ ਦੱਸਣ ਦੀ ਲੋੜ ਨਹੀਂ ਆ। ਤਾਂ ਜਿੱਦਾਂ 15-20 ਦਿਨ ਲਈ ਜਲੰਧਰ ਨੂੰ ਆਪਣਾ ਘਰ ਬਣਾਇਆ ਸੀ, ਹੁਣ bhagwant maan ਨੇ ਲੁਧਿਆਣੇ ਨੂੰ ਆਪਣਾ ਘਰ ਬਣਾਇਆ ਹੋਇਆ ਜੀ।
ਜੀ ਚੇਤਨ ਜੀ, ਇੱਕ ਹੋਰ ਆਪਾਂ social media ਦੇਖਦੇ ਹਾਂ ਕਿ ਕੋਈ ਨਾ ਕੋਈ ਮੁੱਦਾ ਭਖਿਆ ਹੀ ਰਹਿੰਦਾ। ਜਿਵੇਂ ਬੀਤੇ ਕੱਲ ਰਾਤ ਦੀ ਗੱਲ ਕਰਾਂ ਤਾਂ ਜੋ ਆਪਣੇ hoshiarpur ਤੋਂ ਕੈਬਨਿਟ ਮੰਤਰੀ ਵੀ ਨੇ, ਹਲਕਾ ਚੱਬੇਵਾਲ ਤੋਂ ਐਮਐਲਏ ਵੀ ਨੇ, dr ravjot ਜੀ, ਹਲਕਾ, ਮਾਫੀ ਚਾਹੁੰਦਾ, ਹਲਕਾ ਸ਼ਾਮ 84 ਤੋਂ ਉਹ ਕੈਬਨਿਟ ਐਮਐਲਏ ਵੀ ਨੇ, ਹਨਾ।
ਹਲਕਾ ਸ਼ਾਮ 84
ਉਹਨਾਂ ਦੀਆਂ ਇੱਕ ਨਿੱਜੀ ਤਸਵੀਰਾਂ viral ਹੋ ਰਹੀਆਂ ਨੇ ਤੇ viral ਮੈਨੂੰ ਲੱਗਦਾ ਮੈਂ ਤਾਂ ਸ਼ਾਇਦ bikram majithia ਨੇ ਪੇਜ ਦਾ ਆਪਣੇ ਤੇ ਪਾਈਆਂ ਸੀਗੀਆਂ। ਕਿਵੇਂ ਦੇਖਦੇ ਹੋ ਸਾਰੇ ਮਸਲੇ?
ਦੇਖੋ, ਸਭ ਤੋਂ ਪਹਿਲਾਂ ਤਸਵੀਰਾਂ ਜਿਹੜੀਆਂ viral ਕੀਤੀਆਂ, ਇਹ ਅਸ਼ੋਕ ਨਾਂਗਲੀ ਆ ਜੀ। 2017 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਚੋਣਾਂ ਲੜਦੀ ਆ ਪਹਿਲੀ ਵਾਰ, ਤਾਂ ਉਦੋਂ hoshiarpur ਦੇ ਵਿੱਚ ਮੈਨੂੰ ਲੱਗਦਾ ਕਿ hoshiarpur ਜਾਂ ਦੁਆਬੇ ਏਰੀਏ ਦੇ ਵਿੱਚ, ਮੈਨੂੰ ਲੱਗਦਾ ਦੁਆਬਾ ਜ਼ੋਨ ਦੇ ਵਿੱਚ ਅਸ਼ੋਕ ਨਾਂਗਲੀ ਨੇ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਈ ਸੀ।
ਅੱਛਾ ਜੀ।
ਉਸ ਵਕਤ ਵੀ ਅਸ਼ੋਕ ਨਾਂਗਲੀਆ ਖੂਬ ਚਰਚਾ ਦੇ ਵਿੱਚ ਰਿਹਾ ਸੀ। ਤੇ ਅਸ਼ੋਕ ਨਾਂਗਲੀ ਨੇ ਐਕਸ ਤੇ ਪੋਸਟ ਕੀਤੀਆਂ, ਟਵਿੱਟਰ ਦਾ ਨਾਮ ਬਦਲ ਦਿੱਤਾ ਨਾ, ਐਕਸ ਰੱਖ ਦਿੱਤਾ।
ਬਿਲਕੁਲ।
ਤਾਂ ਉਹਨੇ ਇਹ ਪੋਸਟਾਂ viral ਕੀਤਾ, ਉਸ ਤੋਂ ਮਜੀਠੀਏ ਨੇ ਚੱਕ ਲਈਆਂ, ਤਾਂ ਮਜੀਠੀਏ ਦਾ ਫਿਰ ਤੁਹਾਨੂੰ ਪਤਾ ਹੀ ਹੈ ਜੀ। ਤੇ ਪਰੰਤੂ ਉਸ ਤੋਂ ਬਾਅਦ dr ravjot ਦਾ ਵੀ ਜਿਹੜਾ ਇੱਕ ਜਵਾਬ ਆਉਂਦਾ ਕਹਿੰਦੇ ਮੇਰੀ ਐਕਸ ਵਾਈਫ ਦੀਆਂ ਨੇ ਇਹ, ਮੇਰੀ ਵੀ ਉਹਨਾਂ ਦੇ ਨਾਲ ਗੱਲ ਹੋਈ ਸੀ, ਕਹਿੰਦੇ ਚੇਤਨ ਜੀ ਐਕਸ ਵਾਈਫ ਨਾਲ ਤਸਵੀਰਾਂ ਨੇ।
ਜੀ, ਅੱਛਾ ਜੀ।
ਛੇੜਛਾੜ ਕਰਕੇ ਜਿਹੜੀਆਂ ਇਹ viral ਕੀਤੀਆਂ ਨੇ ਕਿ ਵਿਰੋਧੀਆਂ ਦੀ ਇਹ ਚਾਲ ਆ, ਆਮ ਆਦਮੀ ਪਾਰਟੀ ਦੀ ਹਨੇਰੀ ਆ। ਮਤਲਬ ਕਿ ਉਹੀ ਫੇਰ ਇੱਕ ਮਜੀਠੀਏ ਹੋਣੀ ਜਾਂ ਅਸ਼ੋਕ ਨਾਂਗਲੀ ਹੋਣੀ ਇੱਕ ਗੰਦੀ ਸਿਆਸਤ ਖੇਡੀ ਆ, ਤਾਂ dr ravjot ਨੇ ਜਿਹੜਾ ਸਿਆਸਤ ਤੋਂ ਪ੍ਰੇਰਿਤ ਜਵਾਬ ਦੇ ਦਿੱਤਾ ਕਿ ਲੁਧਿਆਣੇ ਦੇ ਵਿੱਚ ਉਹਨਾਂ ਨੇ ਵਧੀਆ ਭੂਮਿਕਾ ਨਿਭਾਈ ਆ, ਉੱਥੋਂ ਵਿਰੋਧੀ ਬੁਖਲਾਏ ਨੇ, ਜੇ ਆ ਉਹ ਹੈ ਨਾ, ਪਰ ਉਹਨਾਂ ਨੇ ਦੋ ਗੱਲਾਂ ਜਿਹੜੀਆਂ ਅਹਿਮ ਜ਼ੋਰ ਦੇ ਕੇ ਕਹੀਆਂ ਕਿ FIR ਵੀ ਕਰਾਉਣਗੇ ਤੇ ਡੈਫਾਮੇਸ਼ਨ ਯਾਨੀ ਕਿ ਮਾਣਹਾਨੀ ਦਾ ਉਹ ਕੇਸ ਵੀ ਦਰਜ ਕਰਵਾਉਣਗੇ। ਪਰ ਪ੍ਰੀਤ ਜੀ, ਗੱਲ ਇਹ ਆ, ਮੈਂ ਘੱਟ ਅੱਖਰਾਂ ਦੇ ਵਿੱਚ ਜਵਾਬ ਦੇਣਾ ਚਾਹਾਂਗਾ ਕਿ ਸਿਆਸਤ ਦੀ ਇੱਕ ਇਹ ਗੰਦਲੀ ਤਸਵੀਰ ਹੈ ਜੀ।
ਬਿਲਕੁਲ ਜੀ।
ਸਿਆਸਤ ਦੇ ਵਿੱਚ ਆਪਾਂ ਅਕਸਰ ਵੇਖਦੇ ਹਾਂ ਕਿ ਵਿਰੋਧੀਆਂ ਦਾ ਜ਼ੋਰ ਹੈ ਜਿਹੜਾ ਇੱਕ ਦੂਜੇ ਨੂੰ ਹੇਠਾਂ ਸੁੱਟਣ ਤੇ ਲੱਗਾ ਹੁੰਦਾ ਹੈ, ਪਰ ਇਸ ਤਰ੍ਹਾਂ ਕਿਸੇ ਦੇ ਕਰੈਕਟਰ ਤੇ ਚੱਲ ਜਾਣਾ, ਕਿਸੇ ਦੇ ਚਰਿੱਤਰ ਤੇ ਸਵਾਲ ਚੱਕਣੇ, ਕਿਸੇ ਦੀਆਂ ਨਿੱਜੀ ਤਸਵੀਰਾਂ viral ਕਰ ਦੇਣੀਆਂ ਇੱਕ ਬੇਹੱਦ ਸ਼ਰਮਨਾਕ ਕਾਰਾ ਹੈ, ਖਾਸ ਕਰ ਪੰਜਾਬ ਦੇ ਵਿੱਚ। ਕਿਉਂਕਿ ਪੰਜਾਬ ਦੇ ਵਿੱਚ ਆਪਾਂ ਇੰਡੀਆ ਤੋਂ ਇਲਾਵਾ ਪੰਜਾਬ ਦੀ ਗੱਲ ਕਰ ਲਈਏ, ਜਿਹੜੀ ਪੰਜਾਬ ਦੀ ਸੱਭਿਅਤਾ, ਜਿਹੜੀ ਪੰਜਾਬ ਦੀ ਸੰਸਕ੍ਰਿਤੀ ਹੈ, ਪੰਜਾਬ ਦਾ ਜਿਹੜਾ ਵਿਰਸਾ ਹੈ, ਉਹ ਸਾਰਿਆਂ ਨਾਲੋਂ ਵਿਲੱਖਣ ਹੈ ਜੀ। ਪੰਜਾਬ ਦੀ ਸਿਆਸਤ ਦੇ ਵਿੱਚ ਜੇਕਰ ਇਸ ਤਰ੍ਹਾਂ ਦੀਆਂ ਤਸਵੀਰਾਂ ਆਉਣਗੀਆਂ, ਇਸ ਤਰ੍ਹਾਂ ਦੇ ਦ੍ਰਿਸ਼ ਸਾਹਮਣੇ ਆਉਣਗੇ, ਉਹ ਬੇਹੱਦ ਸ਼ਰਮਨਾਕ ਕਾਰਾ ਹੈ ਜੀ।
ਜੇ ਕਿਸੇ ਆਮ ਬੰਦੇ ਨੇ ਇਹ ਚੀਜ਼ਾਂ ਕੀਤੀਆਂ ਹੁੰਦੀਆਂ ਤਾਂ ਹੁਣ ਤੱਕ ਮੈਨੂੰ ਲੱਗਦਾ FIR ਵੀ ਹੋ ਜਾਣੀ ਸੀ, ਸਲਾਖਾਂ ਦੇ ਪਿੱਛੇ ਹੁੰਦਾ। ਬਿਕਰਮਜੀਤ ਸਿੰਘ ਮਜੀਠੀਆ ਇੱਕ ਵੱਡਾ ਨਾਮ ਹੈ, ਤੁਹਾਨੂੰ ਕੀ ਲੱਗਦਾ ਉਹਨਾਂ ਤੇ ਕਾਰਵਾਈ ਹੋਊਗੀ ਕਿ ਉਹਨਾਂ ਦੇ ਜਿਹੜੇ ਦਾਅ ਪੇਚ ਚੱਲ ਜੂਗੇ ਜੀ ਆਪਣੇ?
ਦੇਖੋ, ਰਵਜੋਤ ਕਹਿੰਦੇ ਤਾਂ ਹੈ ਕਿ ਡਾਕਟਰ ਰਵਜੋਤ ਜਿਹੜੇ ਕੈਬਨਿਟ ਮੰਤਰੀ ਨੇ, ਉਹ ਕਹਿੰਦੇ ਮੈਂ FIR ਵੀ ਕਰਾਉਂਗਾ ਤੇ ਮੈਂ ਮਾਣਹਾਨੀ ਦਾ ਕੇਸ ਵੀ ਕਰਾਂਗਾ ਬਾਕੀ FIR ਜਾਂ ਮਾਣਹਾਨੀ ਦੇ ਕੇਸ ਤੋਂ bikram majithia ਕਿੰਨਾ ਕੁ ਢਿਆਲਾ ਪੈਂਦਾ ਜਾਂ ਕਿੰਨਾ ਕੁ ਲੋਟ ਆਉਂਦਾ, ਕਾਬੂ ਆਉਂਦਾ, ਸ਼ਾਇਦ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਹੈ, ਕਿਉਂਕਿ ਜਦੋਂ ਵੀ ਡਰੱਗ ਮਾਮਲੇ ਦੇ ਵਿੱਚ SIT ਪੁੱਛਗਿੱਛ ਕਰਦੀ ਹੈ bikram majithia ਤੋਂ, ਉਹ SIT ਅੱਗੇ ਸਿੱਟ ਤੇ ਅੱਗੇ ਪੇਸ਼ ਹੋਣ ਤੋਂ ਪਹਿਲਾਂ ਵੀ ਮੀਡੀਆ ਦੇ ਵਿੱਚ bhagwant maan ਦੀ ਰੱਜ ਕੇ ਖਿੱਲੀ ਉਡਾ ਕੇ ਜਾਂਦਾ bikram majithia, ਤੇ ਉਸ ਤੋਂ ਬਾਅਦ ਬਾਹਰ ਆ ਕੇ ਵੀ ਰੱਜ ਕੇ ਖਿੱਲੀ ਉਡਾਉਂਦਾ ਜੀ।
ਜੀ।
ਸੋ ਹੁਣ ਇਹ ਤਾਂ ਹੁਣ dr ravjot ਤੇ ਡਿਪੈਂਡ ਹੈ ਜਾਂ ਸਰਕਾਰ ਤੇ ਡਿਪੈਂਡ ਹੈ ਕੀ ਕਾਰਵਾਈ ਕਰਦੇ।
ਬਹੁਤ ਬਹੁਤ ਧੰਨਵਾਦ ਚੇਤਨ ਜੀ।
ਧੰਨਵਾਦ ਪ੍ਰੀਤ ਜੀ।
ਸੋ ਇਹ ਸਨ ਮੇਰੇ ਨਾਲ ਮਿਸਟਰ chetan kashyap, ਜਿਨ੍ਹਾਂ ਨਾਲ ਪੰਜਾਬ ਦੇ ਭੱਖਦੇ ਮਸਲਿਆਂ ਉੱਪਰ ਗੱਲਬਾਤ ਕੀਤੀ ਗਈ ਹੈ। ਸੋ ਅਸੀਂ ਬਹੁਤ ਜਲਦੀ ਇੱਕ ਨਵਾਂ episode ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ preet grewal ਨੂੰ ਦਿਓ ਇਜਾਜ਼ਤ। ਧੰਨਵਾਦ ਜੀ।